ਬੜੇ ਇਲਾਕਿਆਂ ਵਿੱਚ ਹੜ੍ਹ ਆਏ ਨੇ ਤੇ ਹੜ੍ਹ ਪੀੜਤ ਨੇ ਜਿਹੜੇ ਲੋਕ ਬੜੇ ਤੰਗ ਹੋ ਰਹੇ ਹਨ, ਤੇ ਉਹਨਾਂ ਦੀ ਮਦਦ ਵਾਸਤੇ ਬਹੁਤ ਸਾਰੇ ਸੱਜਣ ਆਪਣੇ ਆਪਣੇ ਵਸੀਲਿਆਂ ਨਾਲ ਕੰਮ ਕਰ ਰਹੇ ਹਨ। ਕੁਝ ਬਹੁਤ ਜ਼ਿਆਦਾ ਪਿਆਰ ਚਾਅ ਨਾਲ ਕੰਮ ਕਰਦੇ ਹਨ, ਕੁਝ ਥੋੜਾ ਜਿਹਾ ਦਿਖਾਵਾ ਵੀ ਕਰਦੇ ਹਨ, ਫਾਰਮੈਲਿਟੀ ਵੀ ਹੁੰਦੀ ਹੈ, ਪਰ ਸਾਨੂੰ ਮਨੋਂ ਕਰਨਾ ਚਾਹੀਦਾ ਹੈ। ਮੈਂ ਪਰਮੇਸ਼ਰ ਦਵਾਰ ਸਾਹਿਬ ਵੱਲੋਂ ਵੀ ਟੀਮ ਬਣਾ ਕੇ ਭੇਜਾਂਗਾ ਇੱਕ ਅੱਧੇ ਦਿਨ ਦੇ ਵਿੱਚ, ਸਾਰੇ ਵੇਖੀਏ। ਸਾਡੇ ਇਧਰਲੇ ਪਾਸੇ ਵੀ ਘੱਗਰ ਦੇ ਇਲਾਕੇ ਵਿੱਚ ਸੁਣਿਆ ਇਦੋਂ ਵੀ ਘੱਗਰ 'ਚ ਪਾਣੀ ਬਹੁਤ ਜ਼ਿਆਦਾ ਹੈ, ਹੋ ਸਕਦਾ ਇੱਧਰ ਵੀ ਸਾਨੂੰ ਜ਼ਰੂਰਤ ਪਵੇ। ਪਟਿਆਲੇ ਇਲਾਕੇ 'ਚ ਲੰਗਰ ਬਣਾ ਬਣਾ, ਪ੍ਰਸ਼ਾਦਾ ਬਣਾ ਬਣਾ ਕੇ ਭੇਜੀਏ। ਜਿੱਥੇ ਜਿੱਥੇ ਅੱਗੇ ਵੀ ਜ਼ਰੂਰਤ ਪੈਂਦੀ ਰਹੀ, ਜਿੰਨੇ ਜੋਗਾ ਕੋਈ ਹੁੰਦਾ ਹੈ, ਯਤਨ ਕਰਨਾ ਚਾਹੀਦਾ ਹੈ। ਸੋ ਪਤਾ ਕਰਵਾਉਂਦੇ ਆ, ਜਿੱਥੇ ਜਿੱਥੇ ਲੋੜ ਪਏਗੀ ਅਸੀਂ ਆਪਣੇ ਵੱਲੋਂ ਵੀ ਕੋਸ਼ਿਸ਼ ਕਰਦੇ ਆ ਜਿਸ ਤਰ੍ਹਾਂ ਦੀ ਹੈਲਪ ਕਰ ਸਕੀਏ। ਤੇ ਦੂਸਰਾ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ, ਜਿਹੜੇ ਲਾਈਵ ਸੁਣਦੇ ਹਨ, ਸਾਡੇ ਦਲਾਂ ਵਾਲੇ ਹਨ, ਮੋਗੇ ਇਲਾਕੇ ਵਿੱਚ, ਫਿਰੋਜ਼ਪੁਰ, ਫਰੀਦਕੋਟ, ਉਧਰਲੇ ਪਾਸੇ ਅੰਮ੍ਰਿਤਸਰ ਵਾਲੇ ਹਨ ਸੱਜਣ, ਜਿੰਨੇ ਉਸ ਇਲਾਕੇ 'ਚ ਜਿੱਥੇ ਜਿੱਥੇ ਵੀ ਜ਼ਰੂਰਤ ਹੈ, ਜਿੰਨੇ ਸਾਡੇ ਸੇਵਾਦਾਰ ਪਰਮੇਸ਼ਵਰ ਦੁਆਰ ਆਉਣ ਵਾਲੇ ਐ, ਮੈਂ ਸਭ ਨੂੰ ਅਰਜ਼ ਕਰਦਾ ਆਪਣੀ ਆਪਣੀ।